ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, 15ਵੀਂ ਸਦੀ ਵਿੱਚ ਪਠਾਣਾਂ ਦੇ ਜ਼ੁਲਮ ਹੇਠ ਭਾਰਤ ਦੀ ਧਰਤੀ ਦੱਬੀ ਹੋਈ ਸੀ। ਪਠਾਣ ਘਰਾਣੇ ਦੇ ਲੋਧੀ ਖਾਨਦਾਨ ਦੇ ਆਖਰੀ ਹੁਕਮਰਾਨ ਸਿਕੰਦਰ ਲੋਧੀ ਦਾ ਜ਼ੁਲਮ ਉਸ ਵੇਲੇ ਜ਼ੋਰਾਂ ਤੇ ਸੀ। ਹਿੰਦੂ ਬਹੂ ਬੇਟੀ ਦਾ ਸਤਿਕਾਰ ਮਿੱਟੀ ਵਿੱਚ ਮਿਲ ਰਿਹਾ ਸੀ। ਇੱਥੋਂ ਤੱਕ ਕਿ ਚੰਗਾ ਕੱਪੜਾ ਤੇ ਗਹਿਣਾ ਵੀ ਹਿੰਦੂ ਕੋਲ ਨਾ ਰਹੇ ਤੇ 6 ਮਹੀਨੇ ਤੋਂ ਜ਼ਿਆਦਾ ਦਾ ਅੰਨ ਦਾਣਾ ਜੇਕਰ ਹਿੰਦੂ ਕੋਲ ਹੋਵੇ ਤਾਂ ਖੋਹ ਲਿਆ ਜਾਵੇ। ਇਹ ਹੁਕਮ ਸਿਕੰਦਰ ਲੋਧੀ ਦਾ ਸੀ ਤੇ ਉਸ ਦੇ ਅਹਿਲਕਾਰ ਇਸ ਤੋਂ ਵੀ ਵਧੇਰੇ ਜ਼ੁਲਮ ਕਰਦੇ ਸਨ। ਇਹਨਾਂ ਅੱਤਿਆਚਾਰਾਂ ਤੋਂ ਉਸ ਸਮੇਂ ਭਾਰਤ ਦੀ ਧਰਤੀ ਕੰਬ ਰਹੀ ਸੀ ਤੇ ਲੋਕਾਈ ਰੋ ਰਹੀ ਸੀ। ਹਿੰਦੂ ਸੰਤ ਮਹਾਤਮਾ ਉੱਚੇ ਪਰਬਤਾਂ ਜਾਂ ਸੰਘਣੇ ਜੰਗਲਾਂ ਵੱਲ ਚਲੇ ਗਏ ਸਨ। ਗੱਲ ਕੀ, ਹਰ ਪਾਸੇ ਹਾਹਾਕਾਰ ਮੱਚੀ ਹੋਈ ਸੀ। ਆਮ ਲੋਕ ਦੁਖੀ ਸਨ, ਉਹਨਾਂ ਦੀ ਕੋਈ ਸੁਣਵਾਈ ਨਹੀਂ ਸੀ। ਸੰਗਤ ਜੀ, ਲਾਹੌਰ ਤੋਂ 20-25 ਕੋਹ ਦੀ ਵਿੱਥ ਤੇ ਇੱਕ ਬਸਤੀ ਸੀ। ਇਸ ਦੇ ਆਸ-ਪਾਸ ਸੁੰਦਰ ਰਮਣੀਕ ਸਥਾਨ ਸੀ, ਜੰਗਲ ਸੀ। ਇਸ ਬਸਤੀ ਨੂੰ ਰਾਏ ਭੋਏ ਨੇ ਵਸਾਇਆ ਸੀ। ਰਾਏ ਭੋਏ ਜੀ ਨੇ ਆਪਣੇ ਨਾਮ ਤੇ ਹੀ ਇਸ ਬਸਤੀ ਦਾ ਨਾਂ ਰਾਏ ਭੋਏ ਦੀ ਤਲਵੰਡੀ ਰੱਖਿਆ ਸੀ। ਰਾਏ ਭੋਏ ਜੀ ਮੁਸਲਮਾਨ ਸਨ। ਇਹਨਾਂ ਨੂੰ 10 ਕੁ ਪਿੰਡ ਜਗੀਰ ਵਿੱਚ ਮਿਲੇ ਸਨ। ਰਾਏ ਭੋਏ ਜੀ ਨੇ ਇੱਥੇ ਹੀ ਆਪਣਾ ਵਸੇਬਾ ਕਰ ਲਿਆ ਸੀ। ਇਹਨਾਂ 10 ਪਿੰਡਾਂ ਦੀ ਜ਼ਮੀਨ ਦੇ ਸਾਰੇ ਲੇਖੇ ਜੋਖੇ, ਹਿਸਾਬ ਕਿਤਾਬ ਤੇ ਲੈਣ ਦੇਣ ਦੀ ਸਾਰੀ ਜ਼ਿੰਮੇਵਾਰੀ ਰਾਮ ਨਰੈਣ ਬੇਦੀ ਜੀ ਦੇ ਬੇਟੇ ਸ਼ਿਵ ਰਾਮ ਬੇਦੀ ਨੂੰ ਸੌਂਪ ਕੇ ਤਲਵੰਡੀ ਵਿੱਚ ਹੀ ਵਸਾ ਲਿਆ ਸੀ। ਉਂਝ ਇਹਨਾਂ ਦਾ ਪਿੰਡ ਤਰਨ ਤਾਰਨ ਕੋਲ ਦੱਸਿਆ ਜਾਂਦਾ ਹੈ। ਜਦੋਂ ਰਾਏ ਭੋਏ ਜੀ ਪਰਲੋਕ ਗਮਨ ਕਰ ਗਏ ਤਾਂ ਉਹਨਾਂ ਦੇ ਪੁੱਤਰ ਰਾਏ ਬੁਲਾਰ ਜੀ ਉਹਨਾਂ ਜ਼ਮੀਨਾਂ ਦੇ ਮਾਲਕ ਤੇ ਸਰਪ੍ਰਸਤ ਬਣੇ। ਇਸੇ ਸਮੇਂ ਸ਼ਿਵ ਰਾਮ ਬੇਦੀ ਜੀ ਦੇ ਬੇਟੇ ਮਹਿਤਾ ਕਲਿਆਣ ਦਾਸ ਜੀ ਆਪਣੇ ਪਿਤਾ ਜੀ ਦੀ ਥਾਂ ਤੇ ਪਟਵਾਰੀ ਵਜੋਂ ਕੰਮ ਕਰਨ ਲੱਗ ਪਏ। ਇਸ ਤਲਵੰਡੀ ਦੀ ਸਾਰੀ ਜ਼ਮੀਨ ਬਹੁਤ ਉਪਜਾਊ ਸੀ। ਉਸ ਵੇਲੇ ਖੂਹਾਂ ਨਾਲ ਖੇਤੀ ਹੁੰਦੀ ਸੀ, ਸਿੰਚਾਈ ਕੀਤੀ ਜਾਂਦੀ ਸੀ। ਪਿੰਡਾਂ ਦੇ ਦੁਆਲੇ ਸੋਹਣੇ ਜੰਗਲ ਸਨ, ਹਰਿਆਲੀ ਸੀ, ਬੜਾ ਹੀ ਰਮਣੀਕ ਸਥਾਨ ਸੀ। ਇੱਥੇ ਸਾਧੂ ਸੰਤਾਂ ਦੇ ਟੋਲੇ ਵੀ ਫਿਰਦੇ ਰਹਿੰਦੇ ਸਨ। ਰਾਏ ਭੋਏ ਜੀ ਸਾਧਾਂ ਫਕੀਰਾਂ ਦੀ ਸੇਵਾ ਕਰਦੇ ਹੁੰਦੇ ਸੀ ਤੇ ਹੁਣ ਰਾਏ ਬੁਲਾਰ ਜੀ ਵੀ ਉਸੇ ਤਰ੍ਹਾਂ ਫਕੀਰਾਂ ਸੰਤਾਂ ਨੂੰ ਆਦਰ ਸਤਿਕਾਰ ਦਿੰਦੇ ਸਨ। ਇਸ ਭਾਗਾਂ ਭਰੀ ਪਾਵਨ ਧਰਤੀ ਤੇ ਕਲਯੁਗ ਦੇ ਬੋਹਿਥ ਤੇ ਤਾਰਨਹਾਰ ਧੰਨ ਗੁਰੂ ਨਾਨਕ ਦੇਵ ਜੀ ਨੇ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਪਿਤਾ ਮਹਿਤਾ ਕਲਿਆਣ ਦਾਸ ਜੀ ਦੇ ਗ੍ਰਹਿ ਵਿਖੇ ਕੱਤਕ ਮਹੀਨੇ ਦੀ ਪੂਰਨਮਾਸ਼ੀ ਨੂੰ ਸੰਨ 1469 ਈਸਵੀ ਵਿੱਚ ਅਵਤਾਰ ਧਾਰਿਆ, ਧਰਤੀ ਨੂੰ ਭਾਗ ਲਾਏ ਤੇ ਇਸੇ ਧਰਤੀ ਤੇ ਬਾਲ ਲੀਲਾ ਦੇ ਰੂਪ ਵਿੱਚ ਬੇਅੰਤ ਕੌਤਕ ਤੇ ਚੋਜ ਕੀਤੇ।
ਇੱਥੇ ਸ੍ਰੀ ਗੁਰੂ ਜੀ ਦਾ ਜਨਮ ਸਥਾਨ ਨਨਕਾਣਾ ਸਾਹਿਬ ਸੁਸ਼ੋਭਿਤ ਹੈ। ਇਹ ਸਥਾਨ ਹੁਣ ਪਾਕਿਸਤਾਨ ਵਿੱਚ ਹੈ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।